ਬੰਜ ਕੁਲਿੰਗ ਦਾ ਸਭਾ ਮੈਨੂੰ ਵੀ ਜਰੂਰ ਸੁਣਿਓ ਤੇ ਸਾਰੀ ਪ੍ਰਬੰਧਕ ਟੀਮ ਦਾ ਜਿੰਨੋ ਬਹੁਤ ਧੰਨਵਾਦ ਤੇ ਸੁਣਨ ਵਾਲਿਆਂ ਦਾ ਉਸ ਤੋਂ ਵੀ ਵੱਧ ਧੰਨਵਾਦ ਕਿਉਂਕਿ ਪੈਲਸਾ ਦੇ ਵਿੱਚ ਇਸ ਤਰ੍ਹਾਂ ਦੇ ਮੇਲੇ ਆਪਾਂ ਨਹੀਂ ਦੇਖੇ ਸੀ ਜਿਸ ਤਰ੍ਹਾਂ ਦਾ ਮੇਲਾ ਤੁਸੀਂ ਕੰਟੈਂਡ ਕਰ ਰਹੇ ਹੋ ਇਹਨੂੰ ਦੇਖ ਰਹੇ ਹੋ ਇਸ ਤਰ੍ਹਾਂ ਦਾ ਮੇਲਾ ਅਮਰੀਕਾ ਕੈਨੇਡਾ ਬਾਰਡਰ ਤੇ 15000 ਰੁਪਏ ਦੀ ਫੀਸ ਦੇਖਾਇਆ ਜਾਂਦਾ ਇਹ ਤੇ ਫਰੀਜ਼ ਆਏ ਪਰ ਮੈਨੂੰ ਲੱਗਦਾ ਵੀ ਫਰੀ ਵਾਲੀ ਚੀਜ਼ ਦੀ ਕਦਰ ਘੱਟ ਲਈ ਤਾਂ ਮੇਰੇ ਕੋਲ 300 ਜੱਟ ਨੇ ਤੇ 300 ਜੱਟਾਂ ਨੇ ਕਿਉਂ ਆਲੂ ਵਾਲੀ ਫਸਲ ਦੇ ਨਾਲ ਹੀ ਜੁੜੇ ਹੋਏ ਨੇ ਮੈਂ ਫਾਰਮੈਟੀਆਂ ਨੂੰ ਬਾਅਦ ਜਿਹੜਾ ਟਾਈਮ ਲਿਆ ਹੈਗਾ ਉਹ ਸਿਰਫ ਆਲੂ ਵਾਲੀ ਫਸਲ ਨਾਲ ਜੁੜਿਆ ਹੋਇਆ ਕੀ ਸਮਝਾ ਲਓ ਨੋਟ ਕਰ ਲਿਆ ਇੱਥੇ ਵਾਪਕਰੇ ਤੁਸੀਂ ਵਿਚਾਰ ਸੋਲੇ ਹੈਗੇ ਆ ਕਿ ਇੱਥੇ ਛੱਡ ਕੇ ਚਲੇ ਜਾਓਗੇ ਨਾ ਬੋਲਾ ਕੋਈ ਫਾਇਦਾ ਨਾ ਸਾਡਾ ਕੋਈ ਫਾਇਦਾ ਇੰਨਾ ਵਧੀਆ ਕੰਨ ਮੈਨੇਜਮੈਂਟ ਕੀਤਾ ਹੈਗਾ ਕਿ ਇਸੀ ਹਾਲ ਦੇ ਵਿੱਚ ਤੁਹਾਨੂੰ ਬਰਖਾ ਰੱਖਿਆ ਸੋਹੇ ਵਾਲੇ ਬਸ਼ੁਰ ਇਹਨਾਂ ਦੇ ਵੀ ਜਰੂਰ ਦਿਹਾੜੀ ਮਾਰੋ ਆਲੂ ਵਾਲੀ ਫਸਲ ਦੇ ਵਿੱਚ ਜਿਹੜੇ ਵੀ ਬੀਜ ਪਹਿਲਾ ਰੰਗ ਦਾ ਕੰਮ ਕਰਦੇ ਆ ਟਿਊਬਰ ਬਣਾਉਣ ਦਾ ਕੰਮ ਕਰਦੇ ਆ ਉਦੀ ਸੈਲਫ ਲਾਈਫ ਵਧੀਆ ਹੋਰੀ ਜਿਆਦਾ ਜ਼ਰੂਰੀ ਹੈ ਉਹ ਮਹਿੰਗਾ ਹੁੰਦਾ ਪਰ ਜੇਕਰ ਆਪਾਂ ਆਪਣੀਆਂ ਜ਼ਮੀਨਾਂ ਦੇ ਵਿੱਚ ਨਾ ਕੈਲਸ਼ੀਅਮ ਧਿਆਨ ਦੇ ਵਿੱਚ ਰੱਖਣਾ ਨਾ ਸਲਫਰ ਨੂੰ ਧਿਆਨ ਦੇ ਵਿੱਚ ਰੱਖਣਾ ਨਾ ਹੀ ਪਾਣੀ ਦੇ ਵਰਤਨ ਨੂੰ ਧਿਆਨ ਦੇ ਵਿੱਚ ਰੱਖਣਾ ਤਾਂ ਫਿਰ ਕੰਮ ਔਖਾ ਹੋ ਜਾਣਾ ਸਰੀਰ ਦੇ ਵਿੱਚ ਔਰ ਕੁਝ ਪਾਇਆ ਜਾ ਸਕਦਾ ਖਾਧਾ ਜਾ ਸਕਦਾ ਘਟਣਾ ਬਹੁਤ ਇੱਕ ਲੀਟਰ ਪਾਣੀ ਪੀਣ ਤੇ ਵੜਨਾ ਸਮਾਂ ਲੱਗਦਾ ਹੋਊਗਾ 1 ਲੀਟਰ ਮੁੜਕਾ ਕਰ ਕਰਨੇ ਬਹੁਤ ਟਾਈਮ ਲੱਗਦਾ ਜਮੀਰ ਦੇ ਵਿੱਚ ਅੰਨੇ ਵਾਸ ਮਾਰ ਜਾ ਰਿਹਾ ਡਾਕਟਰ ਸਾਹਿਬ ਨੇ ਦੱਸ ਰਹੀ ਸੀ ਕਿ ਪोटाਸ਼ ਬਾਰੇ ਜਿੰਕ ਬਾਰੇ ਬੋਰਨ ਬਾਰੇ ਇਸ ਤਰ੍ਹਾਂ ਦੀ ਕੀਮਤੀ ਜਾਣਕਾਰੀ ਉਸ ਚੰਦ ਲਾਈਨਾਂ ਦੇ ਵਿੱਚ ਦੱਸ ਦੇਣੀ ਇਹਨਾਂ ਦਾ ਵੱਡਾ ਤਜਰਬਾ ਹੁਆ ਇਹਨਾਂ ਨੇ ਕਈ ਸਾਲ ਮੁੜਕਾ ਬਹਾਇਆ ਹੁੰਦਾ ਕਈ ਕਿਤਾਬਾਂ ਬੜੀਆਂ ਨੇ ਸਿੱਧੀ ਜਾਣਕਾਰੀ ਤੁਹਾਡੇ ਤੱਕ ਦਲੀ ਜਾਵੇ ਜਿਵੇਂ ਦੁੱਧ ਆਪਾਂ ਲੈਨੇ ਆਂ ਮੱਝ ਗਾਉਂ ਉਹਨੂੰ ਰੜਕਿਆ ਜਾਂਦਾ ਮੱਖਣ ਉਹਦਾ ਇਹ ਅੰਦਾਜ਼ੇ ਤੋਂ ਕਿਉਂ ਬਣਾਇਆ ਜਾਂਦਾ ਇਹ ਸਿੱਧਾ ਗਿਆਉ ਮਿਲਦਾ ਉਹ ਵੱਡ ਚੀਜ਼ਾਂ ਦੀ ਕਦਰ ਨਹੀਂ ਹੁੰਦੀ ਤੁਹਾਨੂੰ ਸਹੀ ਜਾਣਕਾਰੀ ਮਿਲ ਰਹੀ ਹੈ ਤੁਹਾਨੂੰ ਲਿਖਣੀ ਜ਼ਰੂਰ ਚਾਹੀਦੀ ਹੈ ਕੈਲਸ਼ੀਅਮ ਤੁਸੀਂ ਕੈਲਸ਼ੀਅਮ ਨਾਈਟ੍ਰੇਟ ਦੇ ਵਿੱਚ ਪਾਉਂਦੇ ਹੋ ਮਾਲੂ ਵਾਲੇ ਫਾਰਮਰ ਅਕਸਰ ਕਰਾ ਗਾ ਕੈਲਸ਼ੀਅਮ ਨਾਈਟ੍ਰੇਟ ਕਿੰਨੇ ਕਿਲੋ ਲੈਂਦੇ ਹੋ ਔਰ ਦੋ ਦਿਨ ਬਾਅਦ ਤੋਂ ਇਹ ਚੱਲ ਰਿਹਾ ਹੈਗਾ ਕਿ ਕੈਲਸ਼ੀਅਮ ਨਾਈਟ੍ਰੇਟ ਵਿਦ ਬੋਰਨ ਵਾਲਾ ਯੂਜ਼ ਕਰਨ ਨਾਲ ਕਿ ਤਾਂ ਮੇਰਾ ਬੰਦਨਾ ਇਹ ਹੈਗਾ ਵੀ ਕੈਲਸ਼ੀਅਮ ਵੀ ਕੁਦਰਤੀ ਖਾਲ ਕਰਦੀ ਹੈ। ਕੁਦਰਤੀ ਖਾਲ ਕਿਹੜੀ ਆ ਜਿਪਸ ਹਰ ਖੇਤ ਚ ਪੈ ਸਕਦਾ ਪਰ ਉਹ ਉਥੇ ਨਹੀਂ ਪੈ ਸਕਦਾ ਜਿੱਥੇ ਚਿੰਤਾ ਹੋਵੇ ਟੈਸਟ ਕਰਾ ਲਓ। ਤੁਸੀਂ ਅਕਸਰ ਅਸੀਂ ਬਾਹਰ ਕਰੇ ਸੀ ਗੱਲਬਾਤ ਕਰ ਰਹੇ ਸੀ ਕਿ ਸਦਾ ਨਹੀਂ ਪਾਣੀ ਵਾਲਾ। ਅੱਛਾ ਇਹ ਕਿੰਨਾ ਵਾਲਾ? 2 ਨੰਬਰਾਂ ਦੀ ਤਰ੍ਹਾਂ ਦਾ ਨੰਬਰਾਂ ਤੋਂ ਭੁੱਲ ਜਾਓ। ਕਿਹੜਾ ਬਸ ਇੰਨਾ ਹੀ ਬਤਾਉਂਦਾ ਇਹ ਕਾਲਾ ਸ਼ੋਰਬ ਤਕ ਕਾਲੇ ਸ਼ੋਰ ਦੇ ਅੰਤ ਕਿਸੇ ਫਸਲ ਨੇ ਕੰਮ ਦੇ ਮੜਾ ਉਹ ਹੀ ਮੋਟਰਾਂ ਨਾਲ ਪਾਣੀ ਖੇਤਾਂ ਲਾਗ ਰਿਹਾ ਆਪਣੇ ਬਰਯੋਗ ਬਹੁਤ ਜ਼ਿਆਦਾ ਵਧੀਆ ਢਿੱਮੇ ਬਦਲ ਕਰਕੇ ਆਪਾਂ ਨੂੰ ਦੇਗੇ ਪਾਣੀ ਖਤਮ ਕਰਦੇ ਆਪਣੇ ਡਿਊਟੀ ਲੱਗੀ ਹੋਈ ਆ ਪਰ ਕੱਲੇ ਪਾਣੀ ਨਾਲ ਖੇਤੀ ਨਹੀਂ ਹੋ ਸਕਦੀ ਜੇ ਪਾਣੀ ਬੁਝਾਰਾ ਲੱਗੂਗਾ ਉਹਦੇ ਨੂਨ ਵਾਰੀ ਵਾਰੀ ਜਮਾ ਹੋਣਗੇ ਤਾਂ ਆਪਣੀ ਖੇਤੀ ਜਾਂ ਜੜਾ ਆਪਣਾ ਆਲੂ ਦਾ ਫਸਲ ਹੀ ਜੜਾਂ ਆ। ਇਹ ਤਾਂ ਉੱਪਰਲੇ ਪਾਸੇ ਆਲੂ ਲੱਗਦੇ ਹੀ। ਜਿੰਨਾ ਵੀ ਆਪਾਂ ਜੇਬਸੋਨ ਦਾ ਹੀ ਕੈਕਲ ਕਰਿਆ ਸਲਫਾ ਵੀ ਜਾਂਦਾ ਹੈਗਾ ਉਹ ਹੌਲੀ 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 ਨਿਕਲਦਾ। ਜਿਹੜਾ ਤੁਸੀਂ ਗੱਟੇ ਵੰਡ ਲਏ ਹੋ ਨਾ ਅੱਜ ਕਿੰது ਬਾਅਦ ਆਈ 10 ਕਿਲੋ ਬਾਅਦ ਆਈ 25 ਕਿਲੋ ਵੀ ਬਾਅਦ ਆ ਰਿਜਲਟ ਨਹੀਂ ਮਿਲੇਗਾ ਕਿਸੇ ਨੂੰ ਮਿਲੇਗਾ। ਦੂਸਰਾ ਮੇਰਾ ਪੁਆਇੰਟ ਇਹ ਹੈਗਾ ਕਿ ਪਾਣੀ ਪਹਿਲਾ ਫਸਲਾਂ ਨੂੰ ਘੱਟ ਲੱਗਦਾ। ਕਿਹਾ ਪਾਣੀ ਦੇ ਸਾਹ ਨਹੀਂ ਤੁਸੀਂ ਪਿਛਲੇ 30-40 ਸਾਲਾਂ ਤੋਂ ਵਾਟਰ ਚੈਨਲ ਬਣ ਗਏ, ਨਹਿਰਾਂ ਵਾਲੀਆਂ, ਕਸੀਆਂ ਵਾਲੀਆਂ, ਵੋਟਰਾਂ ਆ ਗਈਆਂ। 75 ਤੋਂ ਬਾਅਦ ਬਹੁਤ ਮੋਟਰਾਂ ਆ ਗਿਆ ਪੰਜਾਬ ਦੇ ਵਿੱਚ। 2015 ਤੋਂ ਬਾਅਦ ਵੱਧ ਪਿਆ ਗਾ। ਪਾਣੀ ਵੱਧ ਲਾਉਣਾ ਵੀ ਫਸਲ ਨੂੰ ਨੁਕਸਾਨਦੇਹ ਹੈ। ਆਪਾਂ ਵੀ ਇਹ ਪਾਣੀ ਵੱਧ ਵੀ ਇਹ ਨਾ ਡਾਕਟਰ ਹੁੰਦਾ। ਆਰਟੀਕਲ ਵੀ ਹੋਵਾਰਾਂ ਚ ਆਉਣ ਲੱਗੇ, پتہ ਨਹੀਂ ਮੌਤ ਵੀ ਹੋ ਸਾਡੀ ਪਾਣੀ ਵੱਧ ਵੀ। ਆਲੂਆਂ ਨੂੰ ਵੱਟਾ ਨੇ ਇਸ ਕਰਕੇ ਲਾਇਆ ਜਾਂਦਾ ਕਿ ਇਹ ਪਾਣੀ ਦੇ ਬਾੜੇ ਪ੍ਰਭਾਵ ਸਹਿ ਨਹੀਂ ਜਾਂਦਾ ਮਰਦਾ ਤੁਸੀਂ ਇੱਥੇ ਬੜੇ ਵਧੀਆ ਤਰੀਕੇ ਨਾਲ ਸੌਨ ਰਾਈਲ ਤੇ ਦੇਖ ਲੋ ਨੋਟ ਕਰ ਲੋ ਕਿ ਪਾਣੀ ਤੋਂ ਬਿਨਾ ਖੇਤੀ ਨਹੀਂ ਹੋ ਸਕਦੀ ਪਰ ਮੇਰੇ ਪਾਣੀ ਨਾਲ ਵੀ ਖੇਤੀ ਨਹੀਂ ਹੋ ਰਹੀ ਜੇ ਤੁਹਾਡੇ ਕੋਲੇ ਪਾਣੀ ਦਿੱਤੇ ਛੋੜੇ ਵਾਲਾ ਨਹੀਂ ਤਾਂ ਜਿਪਸਮ ਨੂੰ ਧੂਰ ਵਰਤੋ ਇਹਨੇ ਤੁਹਾਡੀ ਮਿੱਟੀ ਦੇ ਵਿੱਚ ਕੁਦਰਤੀ ਵਾਤਾਵਰਣ ਦਾ ਕਰ ਰਿਹਾ ਬਣਾਇ ਕੁਦਰਤ ਨੇ ਆ ਲੱਖਾਂ ਸਾਲ ਪਹਿਲਾਂ ਹਜ਼ਾਰਾਂ ਸਾਲ ਪਹਿਲਾਂ ਇਹਨੂੰ ਕੁਦਰਤ ਨੇ ਹੀ ਬਣਾਇਆ ਤੀਸਰਾ ਵੀਰਾ ਪੁਆਇੰਟ ਹੈਗਾ ਐਨਪੀਕੇ ਕੰਸਰਟੀਏ ਕਿਤਾਬ ਜਮੀਨਾਂ ਹਾਰ ਹੋ ਰਹੀ ਤੁਸੀਂ ਪ੍ਰਾਣੀ ਪਾਣੀ ਵਿੱਚ ਵਾਲੀ ਬਲੌਂ ਮਾਰ ਕੇ ਉਹ ਡੇਢ ਹੋਰ ਸੱਦੇ ਸਿੱਟਾ ਕਦੋਂ ਉਹਦੀ ਖਾਦ ਵਣੀ ਕਰੇ ਵਾਲੇ ਬਰਾ ਹੋ ਉਹ ਖਾਦ ਉੱਤੇ ਬਣ ਕੇ ਆਉਂਦੇ ਸਾਡੇ ਤਾਂ ਜਿਹੜੇ ਜਾਇਦ ਨਹੀਂ ਆਉਂਦਾ ਹੀ 5 ਸਾਲ ਹੋ ਗਏ ਪ੍ਰਾਣੀ ਵਿੱਚ ਜਾ ਰਹੇ ਪੀਐਚ ਜੁਮੀਨਾਂ ਦੀ 8.5 ਤੋਂ 9.5 ਜਲੀ ਨਹੀਂ ਐ ਜੋਈ ਦਵਾਈ ਨਹੀਂ ਬਣੀ ਕੋਈ ਜਿਹੜੀ ਆਪਾਂ ਖੇਤ ਚ ਪਾਈਏ ਤੇ ਦੋ ਦਿਨਾਂ ਦੋ ਚਾਰ ਦਿਨਾਂ ਚ ਪੀਐਚ ਘੱਟ ਹੋ ਜਾ। ਆ ਜਿਹੜਾ ਵੀ ਪੈਂਦਾ ਇਹ ਪੀਐਚ ਘੱਟ ਕਰਦਾ। ਤੇ ਵੀ ਆਪਣੇ ਹੱਥ ਵਿੱਚ ਨਹੀਂ ਹੈਗਾ ਤੁਹਾਡੀ ਜ਼ਮੀਨਾਂ ਦੀ ਪੀਐਚ ਜਿਹੜੀ ਹੈਗੀ ਆ ਉਹ ਜਿਪਸਮ ਦੇ ਨਾਲ ਜੁਟ ਰੋਣੀ ਜਿਹੜੀ ਆ ਐਵੇਂ ਵੀ ਕੇ ਕੰਸਲਟਿਆ ਤੁਹਾਡਾ ਜ਼ਮੀਨਾਂ ਦੇ ਵਿੱਚ ਆ। ਐਨੀ ਟਾਈਮ ਤੋਂ ਡੀਏਪ ਯੂਰੀਆ ਪੋਟਾਸ਼ ਵਰਤਦਾ ਜਾ ਰਹੀਆਂ ਹੈਗੀਆਂ ਜਿਹੜਾ ਕੁਝ ਅਣਵਰਤੇ ਹਿੱਸਾ ਜਮਾ ਹੀ ਪਿਆ ਉਹਦੀ ਕੋਈ ਟੈਸਟ ਨਹੀਂ ਧਰਸਾ ਦੱਸਦੇ ਇਹਦੇ ਪੋਟਾਸ਼ ਨਾਈਟਰੋਜਨ ਵਰਤ ਹਰ ਨੂੰ ਬਤਾਉਂਦੀ ਯੂਰੀਆ ਤੋਂ ਜਾਂਦੀ ਹੈ ਵੱਧ ਵੀ ਬਾਗਦੇ ਪੰਜ ਛੇ ਘੰਟੇ ਦਾ ਮੰਨ ਹੀ ਜਾਂਦੇ ਆ ਵੀ ਵੱਧ ਵੀ ਬਾਗਦੇ ਹੋਣੇ ਨਾਈਟਰੋਜਨ ਲੈ ਲਈ ਬੂਟੇ ਕੋਲੇ ਪੋਟਾਸ਼ ਹੋਣੀ ਨਹੀਂ ਨਹੀਂ ਇਹਦਾ ਹੋਰ ਵੀ ਹੈ ਇਹ ਸਾਰੀ ਉਪਰੇ ਉੱਤੇ ਇਹ ਬਟਾਸ਼ ਖਾੜੀ ਨਹੀਂ ਇਹ ਤਾਂ ਪਟਾਖ ਲੈਣ ਲਈ ਨਾਈਟ੍ਰੋਜਨ ਚਾਹੀਏ ਪਰ ਨਾਈਟ੍ਰੋਨ ਦੀ ਆਪਾਂ ਘਾਟ ਨਹੀਂ ਆਉਂਦ ਤੇ ਪਟਾਖ ਨਹੀਂ ਘਾਦੇ ਮਿੱਟੀ ਵਿੱਚ ਲਗਭਗ 50% 75% ਦੀਆਂ ਬਟਾਸ਼ ਜਾ ਰਹੇ ਆ ਤੇ ਵੀ ਬਟਾਸ਼ ਜਾਉਂ ਬਾ ਰਹੇ ਕਿਉਂਕਿ ਉਹ ਐਸੇ ਰੂਪ ਜਹਰੀ ਗਈ ਐਸੀ ਆਪਾਂ ਮੈਨੇਜਮੈਂਟ ਕਰ ਲੈ ਕੇ ਖੇਤੀ ਦੇ ਵਿੱਚ ਜਿਹੜੇ ਕਰਕੇ ਬਟਾਸ਼ ਹੋ ਰਹੀ ਨਹੀਂ ਐਗਰ ਵੀ ਕੇ ਕੰਸਲਟ ਕੀਤਾ ਤੁਹਾਡੀ ਮਿੱਟੀ ਦਾ ਘੁਰਪਰਾ ਬਣੂਗਾ ਪਾਣੀ ਦਾ ਮਾੜਾ ਪ੍ਰਭਾਵ ਵੀ ਘਟਾਉਗਾ ਜਿਹੜਾ ਦੀ ਮਟਾਈ ਵਧਾਊਗਾ ਜਿਹੜਾ ਦੇ ਵਿੱਚ ਇੱਕ ਬਾਇਓ ਨਿਊਟਰੀਐਂਟ ਦੀ ਵੀ ਤਰ੍ਹਾਂ ਕੰਮ ਕਰਦਾ ਜਿਹਨੂੰ ਆਪਾਂ ਕਹਿੰਦੇ ਆ ਅੰਗਰੇਜ਼ੀ ਦੀ ਸ਼ਬਦ ਆਗੇ ਪਰ ਸੌਖਾ ਕਰਕੇ ਤੋਲ ਕੇ ਦੱਸ ਦਿੰਨਾ ਹੈ ਕਿ ਮਾੜੇ ਮੌਸਮ ਦੇ ਵਿੱਚ ਚੰਗੇ ਖੇਤਮੰਦ ਭੁਗਤੇ ਹੀ ਫਲ ਬਣਾਉਣ ਵਿੱਚ ਕਾਮਯਾਬ ਹੋ ਕੋਰਾ ਬੈ ਗਿਆ ਆਨ ਉਹ ਸੌ ਘਟਾ ਰਹਿ ਜਾਂਦਾ ਜਿਆਦਾ ਜਗ੍ਹਾ ਮੌਸਮ ਰਹਿ ਗਿਆ ਅੱਧੋ ਦਾ ਬਸ ਹੋਟਾ ਜਨ ਜਾਂਦਾ ਇਹਦਾ 400 ਕਟੇ ਦਾ ਗੈਪ ਜੇ ਤੁਹਾਡੀ ਬਦਲ ਦਾ ਨੁਕਸਾਨ ਹੋਇਆ ਕਿਸੇ ਵੀ ਗਾਰ ਨਾਲ ਤੁਹਾਡੀ ਗਲਤੀ ਹੈ ਮਾੜਾ ਮੌਸਮ ਆ ਉਹ ਲਿਖ ਲਿਆ ਕਰੋ ਪਤਾ ਹੋਣਾ ਜਾਈਗਾ ਮਾੜੇ ਮੌਸਮ ਪੈਰ ਕਿਵੇਂ ਚੜਨ ਲੱਗੇ ਜੇ ਤੁਹਾਡਾ 500 ਕਟਾ ਆ ਗਿਆ ਉਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈਲੋ ਕਿ ਜਿਆਦਾ ਚੰਗਾ ਚੜ ਕਿ ਸਰਕਾਰ ਕਰ ਪਿਆ ਹੈ ਨਹੀਂ ਤਾਂ ਅਗਲੇ ਔਰ ਵਾਲੇ ਸੌਦਾ ਦੇ ਵਿੱਚ ਪਤਾ ਹੀ ਨਹੀਂ ਲੱਗੇਗਾ ਕਿ ਇੱਕ ਫਾਰਮਰ 500 ਗੱਟਾ ਲੈ ਰਿਹਾ ਦੂਸਰਾ ਫਾਰਮਰ 150 ਦੀ ਕਰਾ ਇੱਕ ਨੇ ਫਸਲ 70 ਜਣਾ ਦੀ ਕੇਜਵਾਰ ਕਰ ਲਈ ਇੱਕ 100 ਜਣਾ ਲੈ ਆਂਡੂਵਾਂ ਦਾ ਟਾਈਮ ਚੰਗਾ ਚੱਲ ਰਿਹਾ ਨਾਲ ਦੇ ਨਾਲ ਵੀ ਸਬਜ਼ੀਆਂ ਦੇ ਪੈਣ ਵਾਲੇ ਆਏ ਹੋ ਉਹਨਾਂ ਦਾ ਵੀ ਟਾਈਮ ਚੰਗਾ ਚੱਲ ਰਿਹਾ ਰੇਟ ਚੰਗਾ ਤੁਸੀਂ ਇੱਥੇ ਆਲੂਵਾਂ ਦੀ ਜਾਣਕਾਰੀ ਲੈਣ ਆਏ ਹੋ ਤੁਹਾਡੇ ਹਜ਼ਾਰਾਂ ਸਵਾਲ ਹੋਣਗੇ ਇਥੇ ਜਿੰਨੇ ਵੀ ਸਟੇਜ ਦੇ ਲੈਕਚਰ ਹੋਏ ਆ ਜੇ ਤੁਸੀਂ ਉਹਨਾਂ ਨੂੰ ਨੋਟ ਕੀਤਾ ਤਾਂ ਬਹੁਤ ਜ਼ਿਆਦਾ ਲੱਗੀਆਂ ਤਾਂ ਇਸ ਤਰ੍ਹਾਂ ਦੇ ਵੇਲੇ ਸਾਰੀਆਂ ਵਸਤਾਂ ਸਪਸ਼ਟ ਹੋਣੇ ਚਾਹੀਦੀਆਂ ਨੇ ਕਿਉਂਕਿ ਕਿੰਨੇ ਸਫਾਵੇਂ ਉਹ ਮਾਹੌਲ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਡਿਸਕਸ ਕਰ ਰਹੇ ਹਾਂ ਜੇ ਇਥੇ ਜਾਣਕਾਰੀ ਦੇ ਵਿੱਚ ਸਵਾਲ ਨਹੀਂ ਆਊਗਾ ਤਾਂ ਇਹ ਤੋਂ ਹਾਂ ਬੋਲ ਕੇ ਤੁਝੂਗਾ ਉਹ ਪਤਾ ਨਹੀਂ ਲੱਗਣਾ ਕਿ ਜਾਣਕਾਰੀ ਗਲਤ ਸੀ ਕਿ ਸਹੀ ਕਭੇ ਤੁਹਾਡੇ ਵਿੱਚ ਜਾਣਕਾਰੀ ਜਾਂਦੇ ਆ تجربے زیادہ ہنڈایا میں آخری گل ختم سارا سارے کمپنیاں سیڈ سیٹ دکھائی ہوئی مشینری بھی آئی ہوئی پیسٹیسائڈ دیں یہ آپ کی کریں کیوں نہیں کرتے کیونکہ یہ سارا کچھ کنٹرول کر سکتے ہیں جی کوئی سیٹ کی کمپنی جھولے کی گل کر لیے تو چالی کوئنٹل کوئی قسم کا چھاڑ لا لیا ਹੋ ਸਕਦਾ ਆਪਣੇ ਕੋਲੇ ਆ ਵੀ ਆ ਰਹੇ ਦੀ ਕੋਈ ਤੀ ਕੋਲੇ ਇਸ ਤਰ੍ਹਾਂ ਦਾ ਕੋਈ ਵੀ ਪਿਆ ਹੋ ਜਿਹੜਾ ਮਾਰਕੀਟ ਚ ਨਹੀਂ ਆਇਆ ਉਹਦੇ ਮਤਲਬ 50 ਕੁਇੰਟਲ ਜਾੜਾ ਦੀ ਵੈਰੈਟੀ ਵੀ ਹੋਵੇ ਪਰ ਉਹ 5000 ਰੁਪਏ ਦੀ ਕੀਮਤ ਨਹੀਂ ਕਰਦੇ ਕਿਉਂਕਿ ਉਹਨੂੰ ਪਤਾ ਹੈ ਇੱਥੇ ਦਿੱਿਤ ਮੌਸਮ ਬਦਲਦਾ ਪਤਾ ਨਹੀਂ ਕਦੋਂ ਗੇਮ ਉੱਠੀ ਬੈਠੇ ਤੁਸੀਂ ਜਿਵੇਂ ਨਾ ਸਾਰੇ ਠੇਕੇ ਤੇ ਲੈਨੇ ਹੋ ਨਹੀਂ ਉਹੋ ਵੀ ਜਿਵੇਂ ਠੇਕੇ ਤੇ ਲੈਣ ਦਾ ਇਹਨਾਂ ਸ਼ੌਕ ਹੁੰਦਾ ਹੈ ਸ਼ਾਇਦ ਉਹ ਕਾਫੀ ਟਾਈਮ ਪਹਿਲਾਂ ਕਰਦੇ ਤੁਸੀਂ ਠੇਕੇ ਦੇ ਜਮੀਨਾਂ ਲੈ ਕੇ ਕੀਤੀ ਕਰ ਰਹੇ ਹੈਗੇ ਹੋ ਤੇਲ ਤੇ ਫਸਲਾਂ ਲੈ ਰਹੇ ਹੈਗੇ ਉਹ ਜੀ ਕ੍ਰੋਪ ਪੈਟਰਨ ਸੋਇਲ ਹੈਲਥ ਆਪਾਂ ਚ ਇੱਕ ਨਾ ਕਰਾਈ ਲਗਾਤਾਰ ਇਹ ਕੰਮ ਨਾ ਕੀਤਾ ਤੇ ਗੈਮ ਬਹੁਤ ਜ਼ਿਆਦਾ ਹੋਊ ਚੰਗੇ ਫਾਰਮਰਾਂ ਵਿਚ ਤੇ ਮਾੜੇ ਫਾਰਮਰਾਂ ਵਿਚ ਖਰਚੇ ਦਾ ਹੀ ਮੋਹ ਬਰਕਰਾਰ ਹੋਣ ਦਾ ਫਰਕ ਰਹੇਗਾ ਮੈਂ ਤੈਨੂੰ ਇਹ விஷੇ ਦੀ ਗੱਲ ਕੀਤੀ ਹੈਗੀ ਆ ਕਿ ਝੋਨਾ ਪਾਣੀ ਦੇ ਵਿੱਚ ਡੁੱਬ ਵੀ ਜਾਵੇ 4-5 ਇੰਚ ਪਾਣੀ 2 ਦਿਨ ਨਹੀਂ ਉੱਪਰ ਵੀ ਟਪ ਜੇ ਇਹਦੇ ਕੁਝ ਨਹੀਂ ਹੁੰਦਾ ਆਲੂਆਂ ਦੀ ਬਰਤ ਜੇਰਾ ਹਲੋਗਰ ਤੇ ਦਾਲ ਨੂੰ ਵਾਲੀ ਵਟ ਹੈ ਜਿਹਦੇ ਵਿੱਚ ਥੱਲੇ ਆਲੂ ਰੋਲ ਤੇ ਬੂਲਾ ਇਹਨੂੰ ਜੇ ਛੱਤੀ ਘੰਟਾ ਦਾ ਵੀ ਡੋਬਾ ਲਾ ਕੇ ਕੋੜ ਕੇ ਰਿਕਵਰੀ ਨਹੀਂ ਹੋਈ ਇਹ ਪਾਣੀ ਨਾਲ ਜੁੜੀ ਹੋਈ ਗੱਲ ਜੀ ਪਾਣੀ ਸਾਰਿਆਂ ਕੋਲੇ ਆਪੋ ਆਪਣਾ ਤੇ ਟੈਸਟ ਕਰਾ ਕੇ ਰੱਖੋ ਜੇ ਉਹਦੇ ਵਿੱਚ ਕਿੱਟਾ ਛੋਰਾ ਹੈ ਤਾਂ ਕੈਚੀਓ ਵਾਲਿਆਂ ਫਾਟਾ ਕੰਮ ਨਹੀਂ ਕਰਦੇ ਇਹ ਛੋਰੇ ਨੂੰ ਖਤਮ ਹੀ ਨਹੀਂ ਕੀਤਾ ਜਾਉਂਦਾ ਇਹ ਲਗਾਤਾਰ ਜਮਾ ਹੁੰਦਾ ਸਾਰੇ ਜੋ ਇਹ ਲਈ ਬਹੁਤ ਕੁਝ ਹੋ ਸਕਦਾ ਉਹਦੇ ਬਹੁਤ ਕੁਝ ਆਪਾਂ ਖੇਤ ਨੂੰ ਸੁਧਾਰ ਵੱਲ ਲੈ ਕੇ ਜਾ ਸਕਦੇ ਜੇ ਵੱਧ ਪਾਣੀ ਖਾਦਾ ਪੌਣ ਨਾਲ ਝਾੜ ਆਉਂਦਾ ਹੁੰਦਾ ਤਾਂ ਬਹੁਤ ਸਾਰੇ ਬਾਗਵਾਲ ਬਹੁਤ ਉੱਪਰ ਚਲੇ ਜਾਂਦੇ ਵੱਧ ਖਾਦਾ ਪੌਣ ਨਾਲ ਨੁਕਸਾਨ ਹੁੰਦਾ ਤਾਂ ਹੋਰ ਇਹ ਅੱਗੇ ਆਪਾਂ ਉਸ ਤੋਂ ਘਟਾਈ ਸੋ ਕੋਈ ਸ਼ਾਇਦ ਰੱਦ ਕਰ ਦੋ ਜੇਗਾ ਮਾਫੀ ਚਾਹੁੰਦਾ ਹੈਗਾ ਤੇ ਸਾਰੇ ਬੰਦਗਾਂ ਦੇ ਸੁਣ ਵਾਲਾ ਬਹੁਤ ਬਹੁਤ ਧੰਨਕ ਤੈਂਕਿਊ ਪਰਗਟ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਪਰਗਟ ਸਿੰਘ ਜੀ ਨੂੰ ਸਨਮਾਨ ਕਰਕੇ ਜਲਦੀ ਸੇਤੀ ਪਰਧਾਨ ਜੀ ਕਰੋ ਸਾਹਿਬ ਸਰਪੰਚ ਸਾਹਿਬ